ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਅੱਜ ਆਪਾਂ ਲੱਗੇ ਹਾਂ 26 ਝੋਨੇ ਦਾ ਬੀਜ ਚੜਾਉਣ। ਆਪਾਂ ਕੀਤਾ ਅੱਜ ਕੰਮ ਬੀਜ ਚੜਾਉਣ ਦਾ ਸ਼ੁਰੂ, ਕਿਉਂਕਿ ਝੋਨਾ ਹੋ ਗਿਆ ਪੱਕ ਕੇ ਜਮਾਂ ਤਿਆਰ। ਬਸ ਹੁਣ ਇੱਕ ਅੱਧੇ ਦਿਨ ਚ ਵਾਢੀ ਕਰਾਂਗੇ ਸ਼ੁਰੂ। ਦੇਖ ਸਕਦੇ ਹੋ, ਸਾਰਾ ਝੋਨਾ ਪੂਰਾ ਐਨ ਤਿਆਰ ਆ ਪੱਕ ਕੇ ਜਮਾਂ ਐਨ ਵਧੀਆ ਪਕਾ ਲਿਆ ਝੋਨੇ ਨੇ, ਕੋਈ ਡੋਡੀ ਡਾਡੀ ਨਹੀਂ ਹੈਗੀ ਇਹਨੂੰ। ਇਹ ਗੇਤਾ ਸੀਗਾ ਪੂਰਾ ਝੋਨਾ ਆਪਣਾ। ਲਓ, ਕੋਈ ਡੋਡੀ ਨਹੀਂ ਹੈਗੀ ਇਹਨੂੰ, ਕਿਉਂਕਿ ਇਹ ਗੇਤਾ ਸੀਗਾ ਸਾਰਾ ਝੋਨਾ। ਗੇਤੇ ਝੋਨਿਆਂ ਨੂੰ ਡੋਡੀ ਬਹੁਤ ਘੱਟ ਆ, ਨਾ ਮਾਤਰ ਹੀ ਆ, ਹੈ ਹੀ ਨਹੀਂ ਬਸ। ਆਹ ਸੀਗਾ ਆਪਣਾ ਪਛੇਤਾ ਝੋਨਾ, ਇਹਦੇ ਡੋਡੀ ਪੂਰੀ ਫੁੱਲ ਆ ਜੀ, ਦੇਖ ਸਕਦੇ ਹੋ। ਲਓ।